ਪਾਸ ਕਰਨ ਦਾ ਸਾਡੇ ਨਾਲ ਵਾਅਦਾ ਕੀਤਾ ਤੇ ਮੇਅਰ ਸਾਹਿਬ ਨੇ ਸਾਡੇ ਨਕਸ਼ੇ ਪਾਸ ਵੀ ਕੀਤੇ। ਉਹ ਸੀ ਅਸੀਂ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਮੇਅਰ ਸਾਹਿਬ ਦਾ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ।
ਵੈਸੇ ਲੰਬਾ ਪ੍ਰੋਸੈਸ ਹੁੰਦਾ ਹੈ?
ਹਾਂਜੀ।
ਵੈਸੇ ਲੰਬਾ ਪ੍ਰੋਸੈਸ ਹੁੰਦਾ ਹੈ?
ਵੈਸੇ ਬਹੁਤ ਲੰਬਾ ਸੀ, ਸਾਨੂੰ ਦੋ ਸਾਲ ਹੋ ਗਏ ਸੀ ਜੋ ਇਹ ਨਕਸ਼ਿਆਂ ਵਾਸਤੇ ਅਸੀਂ ਗੇੜੇ ਮਾਰਦੇ ਰਹੇ ਕਾਰਪੋਰੇਸ਼ਨ 'ਚ। ਕਦੇ ਸਾਨੂੰ ਐਮਟੀਵੀ ਸਾਹਿਬ ਥੱਲੇ ਭੇਜ ਦਿੰਦੇ, ਕਦੇ ਬਿਲਡਿੰਗ ਇੰਸਪੈਕਟਰ ਕੋਲ ਭੇਜ ਦਿੰਦੇ ਸੀਗੇ। ਲੇਕਿਨ ਮੇਅਰ ਸਾਹਿਬ ਨੇ ਸਾਨੂੰ ਕਿਨੋਂ ਪਿਛਲੇ ਮਹੀਨੇ ਅਸੀਂ ਮਿਲੇ, ਮੇਅਰ ਸਾਹਿਬ ਨੇ ਇੱਕੋ ਹੀ ਗੱਲ ਕਹੀ ਕਿ ਤੁਹਾਡਾ ਕੰਮ ਹੋ ਜੂ। ਇਹ ਬਠਿੰਡੇ ਦੀ ਬਹੁਤ ਚੰਗੀ ਕਿਸਮਤ ਹੈ ਕਿ ਬਠਿੰਡਾ ਬਠਿੰਡੇ ਨੂੰ ਇੱਕ ਯੰਗ ਯੰਗ ਮੇਅਰ ਸਾਹਿਬ ਮਿਲੇ, ਚੰਗੀ ਸੋਚ ਮਿਲੀ ਤੇ ਪਹਿਲੀ ਵਾਰੀ ਸਾ- ਤੁਹਾਡੇ ਮੀਡੀਆ ਨੂੰ ਵੀ ਸਭ ਨੂੰ ਪਤਾ ਹੀ ਹੈ ਵੀ ਪਹਿਲੀ ਵਾਰੀ ਨਕਸ਼ੇ ਮੇਲੇ ਦਾ ਆਗਾਜ਼ ਹੋਇਆ। ਮੈਂ ਆਮ ਪਬਲਿਕ ਨੂੰ ਇਹ ਬੇਨਤੀ ਕਰਦਾ ਕਿ ਰੈਜ਼ੀਡੈਂਸ ਨਕਸ਼ਾ ਕਿਹਦਾ ਨਹੀਂ ਪਾਸ ਹੋ ਰਿਹਾ, ਉਹ ਆ ਕੇ ਲਾਭ ਉਠਾਉਣ ਇਸ ਮੇਲੇ ਦਾ। ਤੀਹ ਦਿਨਾਂ ਦਾ ਟਾਈਮ ਹੈ ਮੇਲੇ ਦਾ। ਸਾਰੀ ਪਬਲਿਕ ਬਠਿੰਡੇ ਦੀ ਨਕਸ਼ੇ ਪਾਸ ਕਰਾਉਣ ਤੇ ਮੇਲੇ ਦਾ ਲਾਭ ਲੈਣ ਤੇ ਮੇਅਰ ਸਾਹਿਬ ਦਾ ਸਪੈਸ਼ਲ ਫਿਰ ਫਿਰ ਧੰਨਵਾਦ ਕਰਦੇ ਹਾਂ ਅਸੀਂ।
ਅੱਗੇ ਵੀ ਇਹ ਮੇਲੇ ਲੱਗਣੇ ਚਾਹੀਦੇ?
ਲੱਗਣੇ ਚਾਹੀਦੇ ਆ ਜੀ, ਮੇਲੇ ਲੱਗਣੇ ਚਾਹੀਦੇ ਆ। ਵਧੀਆ ਉਪਰਾਲਾ ਹੈ, ਆਮ ਬੰਦੇ ਦਾ ਗੇੜਾ ਨਹੀਂ ਲੱਗਦਾ, ਨਹੀਂ ਤਾਂ ਥੱਲੇ ਥੱਲੇ ਭੇਜ ਦਿੰਦੇ ਆ, ਉੱਪਰ ਭੇਜ ਦਿੰਦੇ ਆ ਵੀ ਟਾਊਨ ਏਟੀ ਕੰਮ ਚੱਲ। ਹਾਂਜੀ ਹਾਂਜੀ, ਕੰਮ ਛੱਡ ਕੇ ਆਉਣਾ ਪੈਂਦਾ ਹੈ। ਤੇ ਐਮਟੀਵੀ ਸਾਹਿਬ ਥੱਲੇ ਭੇਜ ਦਿੰਦੇ ਸੀ, ਬਿਲਡਿੰਗ ਇੰਸਪੈਕਟਰ ਕਹਿ ਦਿੰਦੇ ਸੀ ਆਰਕੀਟੈਕਟ ਕੋਲੇ ਤੁਹਾਡੀ ਫਾਈਲ ਗਈ ਜੀ, ਉਹਦੇ ਵਿੱਚ ਗੇੜੇ ਹੀ ਲੱਗਦੇ ਸੀ ਬੰਦਿਆਂ ਦੇ।
ਉੱਤੇ ਥੱਲੇ ਜਾਣਾ ਨਹੀਂ ਪਿਆ?
ਉਹਨੂੰ ਪਤਾ ਲੱਗੇ ਨਹੀਂ ਜਾਣਾ ਪਿਆ ਜੀ, ਵਨ ਟਾਈਮ ਨਕਸ਼ੇ ਪਾਸ ਹੋ ਗਏ ਇੱਕ ਥਾਂ ਤੇ। ਅਸੀਂ ਬਹੁਤ ਬਹੁਤ ਫਿਰ ਫਿਰ ਧੰਨਵਾਦ ਕਰਦੇ ਹਾਂ ਜੀ।
ਸਰ, ਅੱਜ ਨਕਸ਼ੇ ਮੇਲੇ ਦਾ ਤੀਸਰਾ ਦਿਨ ਹੈ। ਪੱਚੀ ਤਰੀਕ ਨੂੰ ਦੁਪਹਿਰੇ ਤਿੰਨ ਵਜੇ ਨਕਸ਼ਾ ਮੇਲੇ ਦਾ ਸਟਾਰਟ ਹੋਇਆ ਸੀ। ਅੱਜ ਸਾਡੇ ਲੋਕਲ ਬਾਡੀ ਦੇ ਮਿਨਿਸਟਰ ਸ਼੍ਰੀ ਰਵਜੋਤ ਜੀ ਇੱਥੇ ਆਏ, ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਨਕਸ਼ੇ ਮੇਲੇ ਦਾ ਫੁੱਲ ਫਲੈਜਡ ਆਗਾਜ਼ ਕੀਤਾ। ਤੇ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਕਿ ਸਾਰੇ ਸਾਡੇ ਅ, ਬਠਿੰਡੇ ਸ਼ਹਿਰ ਦੇ ਵਾਸੀ ਬਹੁਤ ਹੀ ਘੱਟ ਸਮੇਂ 'ਚ ਨਕਸ਼ਾ ਆਪਦਾ ਰਿਹਾਇਸ਼ੀ ਪਾਸ ਕਰਾ ਰਹੇ ਨੇ ਤੇ ਐਨਓਸੀ ਲੈ ਕੇ ਜਾ ਰਹੇ ਨੇ। ਤੇ ਇਹੀ ਸਾਡਾ ਸੁਪਨਾ ਹੈ, ਇਹੀ ਸਾਡੀ ਕੋਸ਼ਿਸ਼ ਹੈ ਵੀ ਅਸੀਂ ਘੱਟ ਤੋਂ ਘੱਟ ਸਮੇਂ 'ਚ ਤੇ ਘੱਟ ਤੋਂ ਘੱਟ ਗੇੜਿਆਂ 'ਚ ਲੋਕਾਂ ਦਾ ਕੰਮ ਕਰਾ ਸਕੀਏ, ਲੋਕਾਂ ਦੀ ਦਿਹਾੜੀਆਂ ਬਚਾ ਸਕੀਏ। ਲੋਕ ਆਪਦੇ ਦਫ਼ਤਰਾਂ 'ਚੋਂ, ਆਪਦੀ ਦੁਕਾਨਾਂ 'ਚੋਂ ਛੁੱਟੀ ਲੈ ਕੇ ਨਗਰ ਨਿਗਮ ਆਉਂਦੇ ਕੰਮ ਕਰਾਉਣ ਵਾਸਤੇ, ਤੇ ਅਸੀਂ ਬਸ ਇਹੀ ਚਾਹੁੰਦੇ ਕਿ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਨਿਰਾਸ਼ਾ ਨਾ ਹੋਵੇ ਤੇ ਬਾਰ-ਬਾਰ ਉਹਨਾਂ ਨੂੰ ਗੇੜੇ ਨਾ ਕੱਢਣੇ ਪੈਣ। ਉਸੇ ਸੋਚ ਦੇ ਤਹਿਤ, ਉਸੇ ਸੁਪਨੇ ਦੇ ਤਹਿਤ ਅਸੀਂ ਨਕਸ਼ੇ ਮੇਲੇ ਨੂੰ ਸਟਾਰਟ ਕੀਤਾ ਸੀਗਾ। ਤੇ ਅੱਜ ਸ- ਇਹ ਗੱਲ ਕਹਿੰਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਕਿ ਬਹੱਤਰ ਘੰਟਿਆਂ ਦੇ ਵਿੱਚ ਸਿਰਫ ਇੱਕ ਗੇੜੇ ਦੇ ਨਾਲ ਅ, ਕਿਸੇ ਦਾ ਵੀ ਰਿਹਾਇਸ਼ੀ ਨਕਸ਼ਾ ਪਾਸ ਹੁੰਦਾ ਹੈ ਤੇ ਉਹ ਆਪਣੇ ਸੁਪਨਿਆਂ ਦੀ ਛੱਤ ਜੋ ਹੈ, ਆਪਣੇ ਜਵਾਕਾਂ ਵਾਸਤੇ, ਆਪਣੇ ਪਰਿਵਾਰ ਵਾਸਤੇ ਜੋ ਨਵਾਂ ਘਰ ਪਾਉਂਦੇ ਨੇ, ਉਹਨਾਂ ਨੂੰ ਉਹ ਛੱਤ ਪਾਉਣ 'ਚ ਕੋਈ ਡਿਲੇ ਨਾ ਹੋਵੇ, ਕਿਸੇ ਤਰ੍ਹਾਂ ਦੀ ਅੜਚਨ ਨਾ ਆਵੇ, ਕਿਸੇ ਤਰ੍ਹਾਂ ਦੀ ਰੁਕਾਵਟ ਨਾ ਆਵੇ। ਇਸ ਲਈ ਅਸੀਂ ਅ, ਸਾਡੇ ਲੋਕਲ ਬਾਡੀ ਦੇ ਮਿਨਿਸਟਰ ਸ਼੍ਰੀ ਰਵਜੋਤ ਜੀ ਨੂੰ ਬੁਲਾਇਆ ਸੀਗਾ ਤੇ ਸ਼੍ਰੀ ਭਗਵੰਤ ਮਾਨ ਸਾਡੇ ਸੀਐਮ ਸਾਹਿਬ ਦੀ ਅਗਵਾਈ ਹੇਠ ਅਸੀਂ ਇਹ ਕੰਮ ਕੀਤਾ। ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ। ਉਸ ਤੋਂ ਇਲਾਵਾ ਅੱਜ ਅਸੀਂ ਹੋਰ ਵੀ ਕਈ ਉਪਲਬਧੀਆਂ ਨਗਰ ਨਿਗਮ ਦੀਆਂ ਦੱਸੀਆਂ ਪਿਛਲੇ ਤਿੰਨ ਮਹੀਨਿਆਂ ਤੋਂ, ਜਦੋਂ ਤੋਂ ਆਪਾਂ ਅ, ਨਗਰ ਨਿਗਮ ਦੀ ਮੇਅਰ ਦੀ ਕੁਰਸੀ ਸੰਭਾਲੀ ਹੈ।